7-8 ਮਹੀਨਿਆਂ ਤੋਂ ਬੰਦ ਪਿਆ, ਪਿੰਡਾਂ ਦੇ ਅੰਦਰ ਕੰਮ ਨਹੀਂ ਚਲਾਇਆ ਜਾ ਰਿਹਾ। ਇਸ ਕਰਕੇ
ਗੁਪਤ ਕਾਨੂੰਨਾਂ ਵਿੱਚ ਕੀਤੀਆਂ ਸੋਧਾਂ ਵਾਪਸ ਲਓ। ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਮਜ਼ਦੂਰ ਮੁਕਤੀ ਮੋਰਚਾ ਲਿਬਰੇਸ਼ਨ ਜਿੰਦਾਬਾਦ। ਇਹਨਾਂ ਤੋਂ ਬਾਅਦ ਬੇਨਤੀ ਕਰੂੰਗਾ ਬੂਟਾ ਸਿੰਘ ਜੀ ਭੋਪਾਲ ਖੁਰਦ, ਉਹ ਆ ਕੇ ਆਪਣੀ ਗੱਲਬਾਤ।
ਮਜ਼ਦੂਰਾਂ ਵੱਲੋਂ ਡੀਸੀ ਦਫ਼ਤਰ ਦੇ ਅੱਗੇ ਧਰਨਾ ਦਿੱਤਾ ਗਿਆ, ਕਿਉਂਕਿ ਮਜ਼ਦੂਰਾਂ ਦਾ ਕੰਮ ਪਿਛਲੇ ਲੰਬੇ ਸਮੇਂ ਤੋਂ ਬੰਦ ਪਿਆ ਹੈਗਾ। ਮਨਰੇਗਾ ਤਹਿਤ ਜੋ ਵੀ ਕੰਮ ਆਉਂਦਾ ਹੈ, ਉਹ ਇੱਕ ਸਾਲ ਤੋਂ ਬੰਦ ਹੈ। ਉਹਦੇ ਤਹਿਤ ਮਜ਼ਦੂਰਾਂ ਦੇ ਜਿਹੜੇ ਚੁੱਲ੍ਹੇ ਤਪਦੇ ਨੇ, ਉਹਨਾਂ ਦਾ ਗੁਜ਼ਾਰਾ ਕਰਨਾ ਬੜਾ ਮੁਸ਼ਕਲ ਹੋ ਰਿਹਾ ਹੈ। ਦੋ ਟਾਈਮ ਦੀ ਰੋਟੀ ਤੱਕ ਬੜਾ ਮਜ਼ਦੂਰਾਂ ਨੂੰ ਮੁਸ਼ਕਲ ਹੈ। ਇਸ ਲਈ ਮਨਰੇਗਾ ਦਾ ਕੰਮ ਹੈ ਜਿਹੜਾ, ਮਜ਼ਦੂਰਾਂ ਦੇ ਲੀਡਰਾਂ ਵੱਲੋਂ ਅਤੇ ਮਜ਼ਦੂਰ ਪਰਿਵਾਰਾਂ ਵੱਲੋਂ ਇਹ ਕਿਹਾ ਗਿਆ ਵੀ ਸਾਡਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ, ਤਾਂ ਕਿ ਸਾਨੂੰ 200 ਦਿਨ ਦਾ ਕੰਮ ਅਤੇ ਰੁਜ਼ਗਾਰ ਦਿੱਤਾ ਜਾਵੇ ਅਤੇ 700 ਰੁਪਈਆ ਦਿਹਾੜੀ ਦਿੱਤੀ ਜਾਵੇ। ਇਹ ਮਜ਼ਦੂਰਾਂ ਦੀਆਂ ਮੇਨ ਦੋ ਮੰਗਾਂ ਸੀਗੀਆਂ। ਇਸ 'ਤੇ ਤਾਂ
ਹਾਂਜੀ ਕਾਮਰੇਡ ਜੀ, ਜਿਹੜਾ ਤੁਸੀਂ ਇਹ ਮੋਰਚਾ ਲਾਇਆ ਅੱਜ, ਇਹ ਕਿਸ ਸੰਬੰਧ ਵਿੱਚ ਲਾਇਆ ਤੇ ਕੀ ਕੰਮ ਹੈ ਤੁਹਾਡਾ, ਕਿਉਂ ਅੱਜ ਇਹ ਸੜਕ ਜਿਹੜੀ ਰੋਕੀ ਹੈ ਕਚਹਿਰੀਆਂ ਵਾਲੀ, ਇਹ ਕਿਸ ਮਕਸਦ ਦੇ ਨਾਲ ਰੋਕੀ ਗਈ ਹੈ? ਮਕਸਦ।
ਇਹ ਅੱਜ ਨਰੇਗਾ ਦਾ ਜੋ ਰੁਜ਼ਗਾਰ ਹੈ ਮਜ਼ਦੂਰਾਂ ਦਾ, 100 ਦਿਨ ਦੀ ਗਰੰਟੀ ਕੀਤੀ ਸੀ ਸਰਕਾਰ ਨੇ, ਉਹ ਲੈ ਕੇ 7-8 ਮਹੀਨਿਆਂ ਤੋਂ ਬੰਦ ਪਿਆ, ਪਿੰਡਾਂ ਦੇ ਅੰਦਰ ਕੰਮ ਨਹੀਂ ਚਲਾਇਆ ਜਾ ਰਿਹਾ। ਇਸ ਕਰਕੇ ਮਜ਼ਦੂਰ ਖੇਤੀ ਚੋਂ ਵਿਹਲਾ ਹੋ ਗਿਆ, ਰੁਜ਼ਗਾਰ ਹੈ ਨਹੀਂ। ਵਾਰ-ਵਾਰ ਮੰਗ ਕਰਨ ਤੇ ਵੀ ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਜਿਹੜੀ ਨਰੇਗਾ ਦਾ ਕਾਨੂੰਨ ਕਹਿੰਦਾ ਵੀ ਜੇ ਮਜ਼ਦੂਰ ਅਰਜ਼ੀ ਦੇ ਦਿੰਦਾ ਤਾਂ 15 ਦਿਨਾਂ ਦੇ ਅੰਦਰ ਅੰਦਰ ਉਹਨੂੰ ਕੰਮ ਦੇਣਾ ਪੈਂਦਾ, ਪਰ ਵਾਰ-ਵਾਰ ਇੱਥੇ ਡੀਸੀ ਨੂੰ, ਏਡੀਸੀ ਨੂੰ, ਬੀਡੀਓ ਨੂੰ ਮਤਲਬ ਕਿ ਡਿਮਾਂਡਾਂ ਭਰ ਕੇ ਦਿੱਤੀਆਂ ਗਈਆਂ ਮਜ਼ਦੂਰਾਂ ਵੱਲੋਂ, ਤਾਂ ਕੰਮ ਨਹੀਂ ਦਿੱਤਾ ਗਿਆ, ਜਾਣੀ ਕਾਨੂੰਨ ਦੀ ਉਲੰਘਣਾ ਹੀ ਹੈ। ਤੇ ਇਹਦੇ ਲਈ ਅੱਜ ਜ਼ਿੰਮੇਵਾਰ ਇੱਥੋਂ ਦੀ ਪੰਜਾਬ ਸਰਕਾਰ ਹੈ ਜੇ ਕੰਮ ਬੰਦ ਪਿਆ। ਉਹ ਜੇ ਕੇਜਰੀਵਾਲ ਨੂੰ ਫੜ ਲਿੱਤਾ ਜਾਂਦਾ ਤਾਂ ਪੂਰਾ ਪੰਜਾਬ ਧਰਨਾ ਲਾ ਕੇ ਬਹਿ ਜਾਂਦਾ, ਪਰ ਪੰਜਾਬ ਦੀ ਸਰਕਾਰ ਨੇ ਮਜ਼ਦੂਰਾਂ ਦੇ ਹੱਕ 'ਚ ਮੂੰਹ ਤੱਕ ਨਹੀਂ ਖੋਲ੍ਹਿਆ। ਤਾਂ ਅੱਜ ਤੁਸੀਂ ਦੇਖਦੇ ਹੋ ਦੋਸ਼ੀ ਕੇਂਦਰ ਸਰਕਾਰ ਨੂੰ ਠਹਿਰਾ ਰਹੇ ਨੇ, ਪਰ ਇੱਥੋਂ ਦੀ ਸਰਕਾਰ ਵੀ ਕਿਤੇ ਨਾ ਕਿਤੇ ਇਹਨੂੰ ਬੰਦ ਕਰਨ ਦੇ ਹੱਕ 'ਚ ਆ। ਇਸ ਲਈ ਅੱਜ ਅਸੀਂ ਇਕੱਠ ਕੀਤਾ। ਇਕੱਠ ਕਰਕੇ ਜਾਣੀ ਡਿਮਾਂਡਾਂ ਵੀ ਦੇਵਾਂਗੇ ਤੇ ਮੰਗ ਪੱਤਰ ਵੀ ਦੇਵਾਂਗੇ ਡੀਸੀ ਨੂੰ ਵੀ ਜਿਹੜਾ ਨਰੇਗਾ ਦਾ ਕੰਮ ਆ ਇਹ ਚਾਲੂ ਕੀਤਾ ਜਾਵੇ ਤੇ ਦਿਹਾੜੀ ਇਹਦੀ ਘੱਟੋ ਘੱਟ 700 ਰੁਪਈਆ, 200 ਦਿਨ ਗਰੰਟੀ ਕੀਤੀ ਜਾਵੇ ਤੇ ਪੂਰੇ ਪਰਿਵਾਰ ਨੂੰ ਕੰਮ ਦਿੱਤਾ ਜਾਵੇ।
ਤੇ ਇਹਦੇ ਵਿੱਚ ਸਰਕਾਰ ਕਹਿ ਰਹੀ ਹੈ ਵੀ ਅਸੀਂ 150 ਦਿਨ ਕੰਮ ਕਰਤਾ, ਪਰ ਮੈਂ ਦੇਖ ਰਿਹਾ ਪਿਛਲੇ 6-7 ਮਹੀਨਿਆਂ ਤੋਂ ਕੰਮ ਬੰਦ ਪਿਆ ਬਿਲਕੁਲ।
ਇਹ ਸਾਰੇ ਦਾ ਸਾਰਾ ਝੂਠਾ ਪ੍ਰਚਾਰ ਆ ਚੋਣਾਂ ਦਾ ਕਰਕੇ।
ਕਿਤੇ 200 ਦਿਨ ਨਹੀਂ, ਹੁਣ ਤਾਂ ਮਤਲਬ ਕਿ ਜਿਹੜਾ 100 ਦਿਨ ਸੀ ਉਹ ਵੀ ਨਹੀਂ ਦਿੱਤਾ ਜਾ ਰਿਹਾ ਕਿਤੇ। ਇਹ ਸਾਰਾ ਝੂਠਾ ਪ੍ਰਚਾਰ ਚੋਣਾਂ ਦਾ ਕਰਕੇ ਕੀਤਾ ਜਾ ਰਿਹਾ। ਬਾਕੀ ਇਸ ਨੂੰ ਠੇਕੇਦਾਰੀ ਸਿਸਟਮ ਦੀ ਭੇਟ ਚੜਾਇਆ ਜਾ ਰਿਹਾ। ਹੁਣ ਜਿਹੜੇ ਮਜ਼ਦੂਰ ਮਨਰੇਗਾ ਵਾਲੇ ਸੂਏ ਕੱਸੀਆਂ ਸਮਾਰਦੇ ਸੀ ਪਹਿਲਾਂ ਮਨਰੇਗਾ ਦੇ ਤਹਿਤ, ਉਹ ਅੱਜ ਆਪਦੇ ਚਹੇਤੇ ਠੇਕੇਦਾਰਾਂ ਨੂੰ ਪੰਜਾਬ ਸਰਕਾਰ ਨੇ ਠੇਕੇ ਦੇ ਦਿੱਤੇ ਗਏ ਨੇ। ਹੁਣ ਮਾੜਾ ਬੰਦਾ ਤਾਂ ਉਹਦੇ 'ਚ ਕੰਮ ਨਹੀਂ ਕਰ ਸਕਦਾ, ਮਤਲਬ ਕਿ ਉੱਥੇ ਲੁੱਟ ਹੈ ਮਜ਼ਦੂਰਾਂ ਦੀ, ਕਹਿਣ ਦਾ ਭਾਵ ਆ, ਕਿਉਂਕਿ ਉਹਨਾਂ ਦੇ ਚਹੇਤੇ ਜਿਹੜੇ ਠੇਕੇਦਾਰ ਆ ਉਹਨਾਂ ਨੇ 2027 ਦੀਆਂ ਚੋਣਾਂ 'ਚ ਮੋਟਾ ਫੰਡ ਲੈਣਾ ਉਹਨਾਂ ਤੋਂ। ਇਸ ਕਰਕੇ ਮਨਰੇਗਾ ਨੂੰ ਠੇਕਾ ਸਿਸਟਮ ਦੀ ਭੇਟ ਚੜਾਇਆ ਜਾ ਰਿਹਾ।
ਠੀਕ ਹੈ ਕਾਮਰੇਡ ਜੀ, ਧੰਨਵਾਦ।